ਬੀਐਸਐਫ ਤੇ ਪੰਜਾਬ ਪੁਲਿਸ ਦੀ ਜਿਹੜੀ ਸਾਂਝੀਵਾਲਤਾ ਨੂੰ ਅੱਜ ਇੱਕ ਫੇਰ ਨਤੀਜਾ ਮਿਲਿਆ। ਇੱਕ ਜਿਹੜਾ ਪਾਕਿਸਤਾਨ ਵੱਲੋਂ ਭੇਜਿਆ ਗਿਆ ਜਿਹੜਾ ਡੀਜੇਆਈ ਮੈਟ੍ਰਿਕਸ ਡਰੋਨ ਛੋਟਾ, ਉਹ ਬਰਾਮਦ ਹੋਇਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਨੇ ਰਲ ਕੇ ਜਿੱਥੇ ਸਮਗਲਰਾਂ ਦੇ ਖਿਲਾਫ ਕਾਰਵਾਈ ਕੀਤੀ ਹੈ, ਉੱਥੇ ਲਗਾਤਾਰ ਜਿਹੜੀ ਆ ਬਾਰਡਰ ਦੇ ਉੱਤੇ ਸਤਰਕ ਹੈ। ਜਿੱਥੇ ਬੀਐਸਐਫ, ਮੈਂ ਕਹਿੰਦਾ ਹੁੰਦਾ, ਜਿੱਦਾਂ ਫਸਟ ਡਿਫੈਂਸ ਲਾਈਨ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ, ਉੱਥੇ ਸੈਕੰਡ ਡਿਫੈਂਸ ਲਾਈਨ ਤੇ ਪੰਜਾਬ ਪੁਲਿਸ ਵੀ ਪੂਰੀ ਆਪਣੀ ਡਿਊਟੀ ਮੁਸਤੈਦੀ ਨਾਲ ਨਿਭਾ ਰਹੀ ਹੈ। ਸੋ ਅੱਜ ਵੀ ਇੱਕ ਜਿਹੜੀ ਆ ਸਫਲਤਾ ਹਾਸਲ ਹੋਈ। ਜਿਹੜੇ ਸੁਖਦੇਵ ਸਿੰਘ ਆ, ਕਲਸ ਪਿੰਡ ਦੇ ਰਹਿਣ ਵਾਲੇ, ਉਹ ਜਦੋਂ ਆਪਣਾ ਫਸਲ ਦੀ ਕਟਾਈ ਕਰ ਰਹੇ ਸੀ, ਉਹਨਾਂ ਨੂੰ ਕੋਈ ਅਵੈਧ ਚੀਜ਼ ਮਿਲੀ, ਜਿਹਦਾ ਉਹਨੇ ਇਨਫੋਰਮੇਸ਼ਨ ਜਿਹੜੀ ਦਿੱਤੀ। ਇਸ ਦੌਰਾਨ ਜਿਹੜੀ ਸਾਂਝਾ ਸਰਚ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਨੇ ਕੀਤਾ, ਜਿਹੜੀ ਇਸ ਵਿੱਚ ਡਰੋਨ ਰਿਕਵਰ ਹੋ ਗਿਆ ਤੇ ਇਹਦੇ ਨਾਲ ਆਈ ਹੋਈ ਜਿਹੜੀ ਕਨਸਾਈਨਮੈਂਟ ਉਹਦੀ ਰਿਕਵਰੀ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਪਾਕਿਸਤਾਨ ਬਾਰਡਰ ਦੀ ਗੱਲ ਕਰੀਏ ਤੇ ਇਸ ਲੋਕੇਸ਼ਨ ਤੋਂ ਪਾਕਿਸਤਾਨ ਬਾਰਡਰ ਕਰੀਬ ਤਿੰਨ ਸੌ ਚਾਰ ਸੌ ਮੀਟਰ ਦੀ ਦੂਰੀ ਤੇ ਹੈ। ਲਗਾਤਾਰ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ, ਪਰ ਲਗਾਤਾਰ ਅਸੀਂ ਜਿਹੜਾ ਆਪਣੀ ਸਾਂਝੀਵਾਲਤਾ ਤੇ ਸਤਰਕਤਾ ਦਾ ਨਤੀਜਾ ਅਸੀਂ ਦਿੰਦੇ ਆ ਰਹੇ ਹਾਂ। ਜਿੱਥੇ ਡਰੋਨ ਤੇ ਹੈਰੋਇਨ ਦੀ ਰਿਕਵਰੀ ਹੁੰਦੀ ਹੈ, ਉੱਥੇ ਅਸੀਂ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਕਾਫੀ ਵਿਅਕਤੀ ਨੇ, ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਤੇ ਪੇਸ਼ ਅਦਾਲਤ ਕਰ ਚੁੱਕੇ ਹਾਂ। ਤੋ ਇਹ ਇਸ ਕੈਟਾਗਰੀ ਕਰਕੇ ਜਿਹੜੀ ਡਰੋਨ ਐਕਟੀਵਿਟੀ ਹੈ, ਉਹ ਬਾਰਡਰ ਤੇ ਕਾਫੀ ਜ਼ਿਆਦਾ ਘੱਟ ਹੋਈ ਹੈ। ਦੂਜਾ ਮੈਂ ਦੱਸਣਾ ਚਾਹੁੰਦਾ ਵੀ ਇੱਥੇ ਜਿਹੜੇ ਇਕਵਿਪਮੈਂਟ ਆ ਬਾਰਡਰ ਤੇ, ਉਹ ਸਰਕਾਰ ਵੱਲੋਂ ਪੂਰੀ ਤਰ੍ਹਾਂ ਲਗਾਏ ਗਏ ਨੇ ਤੇ ਹਰ ਵੇਲੇ ਜਿਹੜੀ ਡਰੋਨ ਐਕਟੀਵਿਟੀ ਪਾਕਿਸਤਾਨ ਵੱਲੋਂ ਹੁੰਦੀ ਹੈ, ਉਹਨੂੰ ਜੈਮ ਕਰਕੇ ਤੇ ਅਸੀਂ ਸੁੱਟ ਦਿੰਦੇ ਹਾਂ ਤੇ ਉਹਨਾਂ ਦੀਆਂ ਗੈਰ ਕਾਨੂੰਨੀ, ਗੈਰ ਇਰਾਦਾ ਜਿਹੜੀਆਂ ਗਤੀਵਿਧੀਆਂ, ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੇ।